ਸੂਬੇ ਭਰ ਵਿੱਚ ਬਾਰਿਸ਼ ਅਤੇ ਹੜ੍ਹਾਂ ਦੇ ਚਲਦੇ ਲੋਕਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਹੈ ਅਤੇ ਕਈ ਲੋਕਾਂ ਦੇ ਘਰ ਢਹਿ ਢੇਰੀ ਹੋ ਗਏ ਹਨ ਅਤੇ ਇਸ ਦੇ ਨਾਲ ਹੀ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਲੋਕਾਂ ਦੇ ਹੋਏ ਨੁਕਸਾਨ ਦਾ ਜਾਇਜ਼ਾ ਵੀ ਲਿਆ ਜਾ ਰਿਹਾ ਹੈ ਅਤੇ ਉਹਨਾਂ ਦੀ ਹਰ ਸੰਭਵ ਮਦਦ ਵੀ ਕੀਤੀ ਜਾ ਰਹੀ ਹੈ। ਉੱਥੇ ਹੀ ਜੇ ਗੱਲ ਕਰੀਏ ਤਾਂ ਵੱਖ-ਵੱਖ ਧਾਰਮਿਕ ਸੰਸਥਾਵਾਂ ਵੱਲੋਂ ਵੀ ਸੂਬੇ ਵਿੱਚ ਹੋਏ ਹੜ੍ਹਾਂ ਦੇ ਨੁਕਸਾਨ ਤੋਂ ਬਾਅਦ ਲੋਕਾਂ ਦੀ ਮਦਦ ਕਰਨ ਦੇ ਲਈ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਇਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਹਲਕਾ ਸੁਜਾਨਪੁਰ ਦੇ ਪਿੰਡ ਫਿਰੋਜ਼ਪੁਰ ਕਲਾ ਵਿਖੇ ਸੱਚਖੰਡ ਨਾਨਕ ਧਾਮ ਬਟਾਲਾ ਵੱਲੋਂ ਲੋਕਾਂ ਨੂੰ ਗੱਦੇ, ਕੱਪੜੇ ਅਤੇ ਰਾਸ਼ਨ ਮੁਹੱਈਆ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਡੇਰੇ ਦੇ ਸੇਵਾਦਾਰਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਹੜ੍ਹਾਂ ਤੋਂ ਬਾਅਦ ਪੰਜਾਬ ਦੇ ਦਰਿਆ ਕਿਨਾਰੇ ਰਹਿਣ ਵਾਲੇ ਲੋਕਾਂ ਦਾ ਭਾਰੀ ਨੁਕਸਾਨ ਹੋਇਆ ਅਤੇ ਕਈਆਂ ਦੇ ਸਿਰਾਂ ਤੋਂ ਛੱਤਾਂ ਵੀ ਖਤਮ ਹੋ ਚੁੱਕੀਆਂ ਹਨ। ਇਸ ਦੇ ਚਲਦਿਆਂ ਉਹਨਾਂ ਦੇ ਗੁਰੂ ਮਹਾਰਾਜ ਸੰਤ ਤਰਲੋਚਨ ਦਾਸ ਜੀ ਦੇ ਹੁਕਮ ਦੇ ਸਦਕੇ ਉਹ ਸੂਬੇ ਭਰ ਦੇ ਹੜ੍ਹ ਪੀੜਤ ਲੋਕਾਂ ਕੋਲ ਜਾ ਕੇ ਹਰ ਸੰਭਵ ਮਦਦ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਇਸ ਮੌਕੇ ਸੇਵਾਦਾਰਾਂ ਨੇ ਦੱਸਿਆ ਹੈ ਕਿ ਉਹਨਾਂ ਦੀਆਂ ਵੱਖ-ਵੱਖ ਟੀਮਾਂ ਸੂਬੇ ਭਰ ਦੇ ਵੱਖ-ਵੱਖ ਜਗ੍ਹਾ ਤੇ ਜਾ ਕੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੀ ਹੈ ਅਤੇ ਜਦ ਤੱਕ ਪੰਜਾਬ ਆਪਣੇ ਪੈਰਾਂ ਤੇ ਮੁੜ ਤੋਂ ਨਹੀਂ ਖਲੋਂਦਾ, ਉਦੋਂ ਤੱਕ ਸੱਚਖੰਡ ਨਾਨਕ ਧਾਮ ਦੇ ਸੇਵਾਦਾਰ ਲੋਕਾਂ ਦੀ ਸੇਵਾ ਕਰਦੇ ਰਹਿਣਗੇ। ਉਹਨਾਂ ਦੱਸਿਆ ਕਿ ਵੱਖ-ਵੱਖ ਪਿੰਡਾਂ ਵਿੱਚ ਹਾਲਾਤ ਬਦ ਤੋਂ ਬਦਤਰ ਹਨ ਅਤੇ ਲੋਕ ਬੜੀ ਪਰੇਸ਼ਾਨੀ ਵਿੱਚ ਜੀਵਨ ਜਾਪਨ ਕਰ ਰਹੇ ਹਨ। ਇਸ ਲਈ ਉਹਨਾਂ ਨੇ ਸਮੂਹ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਿਆਂ ਕਿਹਾ ਹੈ ਕਿ ਸਾਨੂੰ ਸਾਰਿਆਂ ਨੂੰ ਅੱਗੇ ਆ ਕੇ ਇਹਨਾਂ ਪੀੜਿਤ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਲੋਕ ਮੁਸੀਬਤ ਪੈਣ ਤੇ ਹਰ ਇੱਕ ਦੀ ਮਦਦ ਕਰਦੇ ਸਨ ਅਤੇ ਅੱਜ ਜਦ ਪੰਜਾਬ ਦੇ ਲੋਕਾਂ ਤੇ ਮੁਸੀਬਤ ਪਈ ਹੈ ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਪੰਜਾਬ ਦੇ ਲੋਕਾਂ ਦਾ ਸਾਥ ਦਈਏ ਅਤੇ ਇਸ ਦੁੱਖ ਦੀ ਘੜੀ ਵਿੱਚ ਉਹਨਾਂ ਦੀ ਮਦਦ ਕਰੀਏ, ਤਾਂ ਜੋ ਇੱਕ ਵਾਰੀ ਮੁੜ ਤੋਂ ਸਾਡਾ ਪੰਜਾਬ ਰੰਗਲਾ ਪੰਜਾਬ ਬਣ ਸਕੇ।
ਨਮਸਕਾਰ, ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਹੀ ਕਿ ਸੂਬੇ ਭਰ ਦੇ ਵਿੱਚ ਹੜ੍ਹਾਂ ਦੀ ਮਾਰ ਜਿਹੜੀ ਹੈ, ਉਹ ਪਹਾੜਾਂ ਦੇ ਨਾਲ ਨਾਲ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਜਿਹੜੀ ਹੈ ਉਹ ਲੋਕਾਂ ਨੂੰ ਪ੍ਰਭਾਵਿਤ ਕਰਦੀ ਹੋਈ ਨਜ਼ਰ ਆਈ ਹੈ ਔਰ ਸਾਡੀ ਟੀਮ ਵੱਲੋਂ ਲਗਾਤਾਰ ਜਿਹੜਾ ਆ ਗਰਾਊਂਡ ਰਿਪੋਰਟ ਜਿਹੜੀ ਆ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਰਹੀ ਹੈ। ਔਰ ਉਸ ਦੇ ਨਾਲ ਹੀ ਜੇ ਗੱਲ ਕਰੀਏ ਤਾਂ ਪੰਜਾਬੀਅਤ ਦੀ ਮਿਸਾਲ ਜਿਹੜੀ ਆ ਕਿ ਰਲ ਮਿਲ ਕੇ ਜੇ ਕੋਈ ਦੁੱਖ ਤਕਲੀਫ ਆਉਂਦੀ ਆ ਤਾਂ ਉਸ ਦਾ ਨਿਪਟਾਰਾ ਜਿਹੜਾ ਆ ਉਹ ਆਪਸੀ ਭਾਈਚਾਰੇ, ਆਪਸੀ ਪਿਆਰ ਦੇ ਨਾਲ ਉਹਦਾ ਜਿਹੜਾ ਨਿਪਟਾਰਾ ਕੀਤਾ ਜਾਵੇ। ਔਰ ਇਸ ਦੇ ਚਲਦਿਆਂ ਹੀ ਕਈ ਐਨਜੀਓ ਔਰ ਕਈ ਸੰਸਥਾਵਾਂ ਵੱਲੋਂ ਜਿਹੜਾ ਆ ਹੜ੍ਹ ਪੀੜਿਤ ਥਾਵਾਂ ਦਾ ਦੌਰਾ ਕੀਤਾ ਜਾ ਰਿਹਾ ਹੈ ਅਤੇ ਹੜ੍ਹ ਪੀੜਿਤ ਲੋਕਾਂ ਦੀ ਹਰ ਸੰਭਵ ਜਿਹੜੀ ਆ ਮਦਦ ਕੀਤੀ ਜਾ ਰਹੀ ਆ। ਔਰ ਉਸ ਦੇ ਚਲਦਿਆਂ ਹੀ ਸਾਡੇ ਨਾਲ ਸੱਚਖੰਡ ਨਾਨਕ ਧਾਮ ਬਟਾਲਾ ਤੋਂ ਜਿਹੜੇ ਪ੍ਰੇਮੀ ਆਏ ਹੋਏ ਹਨ, ਉਹ ਵੀ ਇੱਥੇ ਜਿਹੜੇ ਨੇ ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਜਿਹੜੀ ਆ ਮਦਦ ਮੁਹੱਈਆ ਕਰਵਾ ਰਹੇ ਨੇ।
ਧੰਨਵਾਦ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਜੀ।
ਇਹ ਕਿੱਦਾਂ ਤੁਹਾਨੂੰ ਪਤਾ ਲੱਗਿਆ ਕਿ ਜਿਹੜੇ ਪਿੰਡਾਂ ਦੇ ਵਿੱਚ ਹੜ੍ਹ ਆਏ ਨੇ, ਲੋਕਾਂ ਨੂੰ ਪਰੇਸ਼ਾਨੀਆਂ ਪੈ ਰਹੀਆਂ ਹੈਗੀਆਂ? ਤੁਹਾਨੂੰ ਕਿਸੇ ਨੇ ਅਪਰੋਚ ਕੀਤਾ ਐਨਜੀਓ ਵੱਲੋਂ ਜਾਂ ਕਿਸੇ ਨੇ, ਕਿੱਦਾਂ ਮਤਲਬ ਕਿ ਤੁਸੀਂ ਜਿਹੜਾ ਉਹ ਉਤਰੇ ਹੋ?
ਜੀ, ਅਪਰੋਚ ਸਾਨੂੰ ਕਿਸੇ ਐਨਜੀਓ ਵੱਲੋਂ ਜਾਂ ਕਿਸੇ ਵੱਲੋਂ ਨਹੀਂ ਹੈ। ਪੰਜਾਬ ਦੇ ਹਾਲਾਤ ਅੱਜ ਦੇ ਸਮੇਂ 'ਚ ਕਿਸੇ ਤੋਂ ਵੀ ਛੁਪੇ ਨਹੀਂ ਆ ਜੀ, ਕਿਸੇ ਤੋਂ ਵੀ ਲੁਕੇ ਨਹੀਂ ਆ। ਸੋ ਅਸੀਂ ਪੰਜਾਬ ਦੇ ਹੀ ਆ, ਸਾਨੂੰ ਸਭ ਨੂੰ ਪਤਾ ਹੀ ਹੈ ਕਿ ਕਿੰਨਾ ਕਿੰਨਾ ਏਰੀਆਜ਼ ਦੇ ਵਿੱਚ ਤਬਾਹੀ ਆਈ ਹੈ। ਬਾਕੀ ਸਾਡੀਆਂ ਸੰਗਤਾਂ ਨੇ ਸਾਰੇ ਏਰੀਆਜ਼ ਦੇ ਵਿੱਚ, ਜਿਨ੍ਹਾਂ ਨੇ ਸਾਨੂੰ ਦੱਸਿਆ ਵੀ ਹੈ ਕਿ ਸਾਡੇ ਏਰੀਆਜ਼ ਦੇ ਵਿੱਚ ਜਾਂ ਸਾਡੇ ਲਾਗੇ ਦੇ ਪਿੰਡਾਂ ਦੇ ਵਿੱਚ ਬਹੁਤ ਤਬਾਹੀ ਹੋਈ ਆ, ਲੋਕਾਂ ਦੇ ਘਰ 5-5, 6-6 ਫੁੱਟ ਪਾਣੀ ਚੜ੍ਹ ਗਿਆ। ਸੋਸ਼ਲ ਮੀਡੀਆ ਤੇ ਸਭ ਦੇਖ ਹੀ ਰਹੇ ਨੇ। ਸੋ ਸਾਡੇ ਗੁਰੂ ਮਹਾਰਾਜ ਜੀ ਵੱਲੋਂ ਸਾਨੂੰ ਇਹੀ ਹੁਕਮ ਆ ਕਿ ਸਰਬੱਤ ਦੇ ਭਲੇ ਵੱਲ ਚੱਲੋ। ਰੱਬ ਨੇ ਇਨਸਾਨ ਨੂੰ ਬਣਾਇਆ ਇੱਕ ਦੂਜੇ ਦਾ ਹੱਥ ਫੜਨ ਵਾਸਤੇ, ਇੱਕ ਦੂਜੇ ਦੀ ਬਾਂਹ ਫੜਨ ਵਾਸਤੇ। ਜੇ ਸਾਡੇ ਪੰਜਾਬ ਦੇ ਏਰੀਆਜ਼ ਦੇ ਵਿੱਚ ਇਹ ਹਾਲਾਤ ਆਏ ਨੇ ਤੇ ਸਾਡੀ ਸੰਸਥਾ ਵੀ ਹੈਗੀ ਹੈ, ਪਰਮਾਤਮਾ ਦੀ ਕਿਰਪਾ ਨਾਲ ਹਰ ਬੰਦਾ ਇੱਕ ਦੂਜੇ ਦਾ ਹੱਥ ਫੜ ਕੇ ਇੱਕ ਦੂਜੇ ਦੀ ਮਦਦ ਕਰ ਰਿਹਾ। ਸ਼ੁਕਰ ਹੈ ਸਾਡੇ ਗੁਰੂ ਮਹਾਰਾਜ ਜੀ ਦਾ, ਸੰਤ ਲੋਚਨ ਦਰਸ਼ਨ ਦਾਸ ਜੀ ਦਾ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਸੇਵਾ ਕਰਨ ਦਾ, ਸਾਨੂੰ ਇਹ ਸਿੱਖਿਆ ਦਿੱਤੀ ਆ ਕਿ ਤੁਸੀਂ ਘਰ ਘਰ ਜਾ ਕੇ ਲੋਕਾਂ ਦੀ ਮਦਦ ਕਰੋ।
ਜੇ ਗੱਲ ਕਰੀਏ ਤਾਂ ਕਿੰਨੇ ਕੁ ਲੋਕਾਂ ਦੀ ਇਸ ਵੇਲੇ ਤੱਕ ਮਦਦ ਹੋ ਚੁੱਕੀ ਆ ਔਰ ਕਿੱਦਾਂ ਦੇ ਹਾਲਾਤ ਜਿਹੜੇ ਆ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਦੇਖੇ ਨੇ?
ਮਦਦ ਦੇ ਹਿਸਾਬ ਨਾਲ ਦੇਖੋ, ਅਸੀਂ ਦੇਖੀਏ ਤਾਂ ਨਾ ਸਾਡੇ ਜਿਹੜੇ ਹੋਰ ਵੀ ਕਾਫੀ ਸਾਰੀ ਟੀਮਾਂ ਲੱਗੀਆਂ ਹੋਈਆਂ ਨੇ। ਅਸੀਂ ਇੱਧਰੋਂ ਅਸੀਂ ਨਿਕਲੇ ਹੋਏ ਆ, ਉਧਰ ਅਬੋਹਰ, ਫਾਜ਼ਿਲਕਾ, ਮਲੋਟ ਵਗੈਰਾ ਵਾਲੀ ਸਾਈਡ, ਫਿਰੋਜ਼ਪੁਰ ਵਗੈਰਾ ਵਾਲੀ ਸਾਈਡ ਤੇ ਜਿੱਧਰ ਵੀ ਹੜ੍ਹ ਆਏ ਹੋਏ ਨੇ, ਉੱਧਰ ਸਾਡੀਆਂ ਸਾਰੀਆਂ ਟੀਮਾਂ ਲੱਗੀਆਂ ਹੋਈਆਂ ਨੇ। ਤਰਨ ਤਾਰਨ, ਖਜੂਰ ਸਾਹਿਬ ਵਗੈਰਾ ਵਾਲੀ ਸਾਈਡ ਤੇ ਵੀ ਅਸੀਂ ਗਏ ਆ, ਦੀਨਾਨਗਰ ਵਾਲੀ ਸਾਈਡ ਤੇ ਬਾਰਡਰ ਦੇ ਲਾਸਟ ਪਿੰਡਾਂ ਤੱਕ ਵੀ ਅਸੀਂ ਗਏ ਆ। ਪਸ਼ੂਆਂ ਦੇ ਚਾਰੇ, ਜਿੱਥੇ ਇਨਸਾਨਾਂ ਨੂੰ ਮਦਦ ਕਾਫੀ ਪਹੁੰਚੀ ਆ, ਪਰ ਪਸ਼ੂਆਂ ਵਿਚਾਰਿਆਂ ਵਾਸਤੇ ਹਰੇ ਚਾਰੇ ਦੀ ਬੜੀ, ਫਸਲਾਂ ਬਰਬਾਦ ਹੋ ਗਈਆਂ, ਆਪ ਜੀ ਸਾਰਿਆਂ ਨੂੰ ਪਤਾ ਹੈ। ਆਪਾਂ ਜਾ ਜਾ ਕੇ ਦੇਖਿਆ, ਇੱਥੇ ਵੀ ਇੱਧਰ ਨਹਿਰ ਹੈਗੀ ਹੈ, ਸਾਰਾ ਇਹਦਾ ਪੁਲ ਟੁੱਟਿਆ ਹੋਇਆ, ਇਹ ਸਾਰਾ ਏਰੀਆ ਡੁੱਬਿਆ ਹੋਇਆ ਸੀ, 6-6 ਫੁੱਟ ਪਾਣੀ ਸੀਗਾ। ਹੁਣ ਲੋਕਾਂ ਦੇ ਘਰੇ ਜਾਈਏ, ਪਾਣੀ ਭਾਵੇਂ ਉਤਰ ਗਿਆ, ਪਰ ਮਹਾਮਾਰੀ ਦਾ ਵੀ ਬੜਾ ਡਰ ਹੈ, ਬਿਮਾਰੀਆਂ ਫੈਲ ਸਕਦੀਆਂ, ਇਹਨਾਂ ਨੂੰ ਮੈਡੀਕੇਸ਼ਨ ਦੀ ਜ਼ਰੂਰਤ ਹੈ। ਸੋ ਸੱਚਖੰਡ ਨਾਨਕ ਧਾਮ ਵੱਲੋਂ ਮੈਡੀਕੇਸ਼ਨ ਪ੍ਰੋਵਾਈਡ ਕੀਤੀ ਗਈ ਹੈ, ਮੈਡੀਕਲ ਕਿੱਟਾਂ, ਪਸ਼ੂਆਂ ਦਾ ਚਾਰਾ ਤੇ ਬਹੁਤ ਹੀ ਜ਼ਿਆਦਾ ਹਰ ਏਰੀਆ ਦੇ ਵਿੱਚ ਪ੍ਰੋਵਾਈਡ ਕੀਤਾ ਗਿਆ। ਰਾਸ਼ਨ ਹਰ ਘਰ ਘਰ ਵਿੱਚ ਪਹੁੰਚਾਇਆ ਗਿਆ। ਜਿਨ੍ਹਾਂ ਲੋਕਾਂ ਦੀਆਂ ਛੱਤਾਂ ਟੁੱਟੀਆਂ, ਉਹਨਾਂ ਨੂੰ ਤਰਪਾਲਾਂ ਦਿੱਤੀਆਂ ਗਈਆਂ ਆ। ਸੱਚਖੰਡ ਨਾਨਕ ਧਾਮ ਦੀ ਇੱਕ ਟੀਮ ਇਦਾਂ ਵੀ ਲੱਗੀ ਹੋਈ ਆ ਕਿ ਜਿਵੇਂ ਕੋਈ ਬਜ਼ੁਰਗ ਆ, ਉਹਨਾਂ ਦੇ ਘਰ ਦੀ ਛੱਤ ਟੁੱਟ ਗਈ, ਕੋਈ ਨਾਲ ਨਹੀਂ ਹੈਗਾ, ਉਹਨਾਂ ਦੇ ਘਰ ਜਾ ਕੇ ਸਾਫ਼ ਸਫਾਈ ਵੀ ਕੀਤੀ ਜਾ ਰਹੀ ਹੈ। ਸੋ ਮੁਮਕਿਨ ਜਿੱਥੋਂ ਤੱਕ ਹੋ ਸਕੇਗਾ, ਉੱਥੋਂ ਤੱਕ ਸਾਡੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਨੂੰ ਜੋ ਹੁਕਮ ਹੋਣਗੇ, ਜਿੱਥੋਂ ਤੱਕ ਹੋ ਸਕੇਗਾ ਉੱਥੋਂ ਕੋਸ਼ਿਸ਼ ਕਰਾਂਗੇ ਕਿ ਹੈਲਪ ਹੋ ਸਕੇ ਲੋਕਾਂ ਦੀ।
ਔਰ ਇਹ ਕਿੰਨੇ ਦਿਨਾਂ ਤੋਂ ਜਿਹੜੀ ਤੁਹਾਡੀ ਟੀਮ ਲੱਗੀ ਹੋਈ ਹੈ ਵੱਖ-ਵੱਖ ਪਿੰਡਾਂ ਦੇ ਵਿੱਚ ਜਿੱਥੇ ਨੁਕਸਾਨ ਹੋ ਗਿਆ ਹੜ੍ਹਾਂ ਦੇ ਵਜ੍ਹਾ ਨਾਲ, ਕਿੰਨੇ ਕੁ ਦਿਨਾਂ ਤੋਂ ਤੁਹਾਡੀ ਜਿਹੜੀ ਪੂਰੀ ਟੀਮ ਜਿਹੜੀ ਆ ਉਹ ਕੰਮ ਕਰ ਰਹੀ ਹੈ?
ਸਾਡੀ ਟੀਮ 'ਚ ਜਦੋਂ ਦੇਖੋ ਜੀ ਹਾਲਾਤ ਮਾੜੇ ਹੋਏ ਸੀਗੇ ਹਨਾ, ਸੰਸਥਾਵਾਂ ਸਾਡੇ ਸਰਬੱਤ ਦੇ ਭਲੇ ਦੀ ਸੰਸਥਾ ਹੈ, ਸੋ ਸਤਰਕ ਤਾਂ ਆਪਾਂ ਪਹਿਲੇ ਹੀ ਸੀਗੇ ਕਿ ਹਾਲਾਤ ਤਾਂ ਖਰਾਬ ਹੋ ਰਹੇ ਆ। ਜਿਸ ਦਿਨ ਹੜ੍ਹ ਆਏ ਸੀਗੇ ਇੱਧਰ ਵਾਲੇ ਏਰੀਆਜ਼ ਦੇ ਵਿੱਚ, ਅਜਨਾਲਾ ਸਾਈਡ ਦਾ ਸਾਨੂੰ ਪਤਾ ਚੱਲਿਆ, ਉਸ ਤੋਂ ਨੈਕਸਟ ਡੇ ਹੀ ਸਾਡਾ ਇਹ ਸਾਰਾ ਸਿਸਟਮ ਸ਼ੁਰੂ ਹੋ ਗਿਆ ਸੀਗਾ। ਸਾਨੂੰ ਸੰਗਤਾਂ ਸਾਰੀਆਂ ਨੇ ਅਪਰੋਚ ਵੀ ਕੀਤੀ, ਸਾਡੀ ਸੰਗਤਾਂ ਨੇ ਹਨਾ, ਕਿ ਜਿੱਧਰ ਜਿੱਧਰ ਹੜ੍ਹ ਆਏ ਆ। ਸੋ ਸਾਡੇ ਸੰਗਤਾਂ ਵੀ ਥਾਂ ਥਾਂ ਜਿੱਥੇ ਜਿੱਥੇ ਛੋਟੇ ਛੋਟੇ ਏਰੀਆ ਜਿੱਥੇ ਜਿੱਥੇ ਜਾ ਕੇ ਮਦਦ ਪਹੁੰਚਾ ਸਕਦੇ, ਸੰਗਤਾਂ ਵੀ ਪਹੁੰਚਾ ਰਹੀਆਂ, ਸੇਵਾਦਾਰਾਂ ਦੀ ਟੀਮਾਂ ਵੀ ਲੱਗੀਆਂ ਹੋਈਆਂ। ਜਦੋਂ ਹੜ੍ਹ ਆਇਆ ਸੀ ਉਦੋਂ ਹੀ ਸਟਾਰਟ ਹੋ ਗਿਆ ਸੀ ਸਾਰਾ ਕੰਮ।
ਔਰ ਕੀ ਅਪੀਲ ਕਰਦੇ ਹੋ ਲੋਕਾਂ ਨੂੰ, ਪ੍ਰਸ਼ਾਸਨ ਨੂੰ ਜਾਂ ਜਿਹੜੇ ਦਾਨੀ ਸੱਜਣ ਨੇ ਉਹਨਾਂ ਨੂੰ ਕੀ ਅਪੀਲ ਕਰਦੇ ਹੋ?
ਸਾਡੇ ਵੱਲੋਂ ਇਹੀ ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਜੋ ਵੀ ਹਾਲਾਤ ਨੇ ਪੰਜਾਬ 'ਚ ਅੱਜ ਆਏ ਨੇ ਜਾਂ ਕਿਤੇ ਵੀ ਆ ਸਕਦੇ ਨੇ, ਪ੍ਰਸ਼ਾਸਨ ਵੱਲੋਂ ਉਹਨਾਂ ਦੀ ਹਰ ਤਰੀਕੇ ਨਾਲ ਮਦਦ ਕੀਤੀ ਜਾਵੇ, ਭਾਵੇਂ ਪਾਣੀ ਲੱਥ ਵੀ ਗਿਆ ਹੈ। ਵੈਸੇ ਤਾਂ ਪਰਮਾਤਮਾ ਦੀ ਪੰਜਾਬ ਤੇ ਇੰਨੀ ਮਿਹਰ ਹੈ, ਹਰ ਬੰਦਾ ਹੱਥ ਨਾਲ ਹੱਥ ਫੜ ਕੇ ਚੱਲ ਰਿਹਾ। ਅੱਜ ਦੇ ਸਮੇਂ ਦੇ ਵਿੱਚ ਹਰ ਬੰਦਾ ਅਪਰੋਚ ਕਰ ਰਿਹਾ ਹੈ, ਹਰ ਬੰਦਾ ਰਾਸ਼ਨ ਦੇ ਰਿਹਾ, ਕੋਈ ਆਪਣੇ ਆਪਣੇ ਲੈਵਲ ਤੇ, ਹਰ ਸੰਸਥਾ ਹਰ ਇੱਕ ਜਗ੍ਹਾ ਤੇ ਮਦਦ ਪਹੁੰਚ ਰਹੀ ਹੈ। ਪਰ ਕਹਿੰਦੇ ਆ ਨਾ ਕਿ ਜਦੋਂ ਕਿਸੇ ਦੇ ਹਾਲਾਤ ਖਰਾਬ ਹੋਣ, ਸਮਾਂ ਲੈ ਜਾਂਦਾ ਹੈ ਉਹ ਚੀਜ਼ਾਂ ਠੀਕ ਹੋਣ ਵਿੱਚ। ਸੋ ਇਹ ਨਹੀਂ ਹੈ ਕਿ ਅਸੀਂ 4 ਦਿਨ ਜਾਂ 5 ਦਿਨ ਜਾਂ ਸਿਰਫ 10 ਦਿਨ ਵਾਸਤੇ, ਇਹ ਸਾਡੇ ਭਰਾ ਨੇ, ਸਾਡੇ ਭੈਣਾਂ ਨੇ, ਸਾਡੇ ਸੱਜਣ ਨੇ, ਸਾਡੇ ਆਪਣੇ ਨੇ। ਸੋ ਜਿੰਨੇ ਚਿਰ ਤੱਕ ਇਹਨਾਂ ਸਭ ਦੇ ਹਾਲਾਤ ਨਹੀਂ ਠੀਕ ਹੁੰਦੇ, ਆਪਾਂ ਸਾਰਿਆਂ ਨੇ ਇਹਨਾਂ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲਣਾ ਹੈ। ਸਾਡਾ ਖੁਦ ਦਾ ਘਰ ਹੈ ਪੰਜਾਬ। ਜਦੋਂ ਤੱਕ ਇੱਥੇ ਲੋੜ ਪਏਗੀ, ਆਪਾਂ ਸਾਰੇ ਸੇਵਾ ਵਾਸਤੇ ਹਾਜ਼ਰ ਹੋਵਾਂਗੇ। ਪ੍ਰਸ਼ਾਸਨ ਅੱਗੇ ਵੀ ਇਹੀ ਬੇਨਤੀ ਹੈ ਕਿ ਇਹਨਾਂ ਦਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ, ਜੋ ਵੀ ਪ੍ਰਸ਼ਾਸਨ ਆਪਣੇ ਵੱਲੋਂ ਮਦਦ ਕਰ ਸਕਦਾ ਉਹ ਕਰੇ।
ਬਿਲਕੁਲ, ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਵੱਖ-ਵੱਖ ਸੰਸਥਾਵਾਂ ਵੱਲੋਂ ਜਿਹੜਾ ਹੈ ਉਹ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਵੱਧ ਕੇ ਜਿਹੜਾ ਆ ਉਹ ਸੇਵਾ ਕੀਤੀ ਜਾ ਰਹੀ ਹੈ ਔਰ ਉਸ ਦੇ ਚਲਦਿਆਂ ਹੀ ਸੱਚਖੰਡ ਨਾਨਕ ਧਾਮ ਬਟਾਲਾ ਤੋਂ ਇਹ ਜਿਹੜੇ ਪ੍ਰੇਮੀ ਆਏ ਨੇ, ਇਹਨਾਂ ਵੱਲੋਂ ਵੀ ਲਗਾਤਾਰ ਜਿਹੜੇ ਹੜ੍ਹਾਂ ਨਾਲ ਪ੍ਰਭਾਵਿਤ ਪਿੰਡ ਹੈਗੇ ਨੇ, ਉਹ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਭੈਣ ਜੀ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਜਿਹੜੇ ਬਜ਼ੁਰਗ ਮਾਂ ਪਿਓ ਜਿਨ੍ਹਾਂ ਦੇ ਅੱਗੇ ਪਿੱਛੇ ਕੋਈ ਨਹੀਂ ਆ, ਉਹਨਾਂ ਦੀ ਘਰਾਂ ਦੀਆਂ ਛੱਤਾਂ ਟੁੱਟ ਗਈਆਂ ਹਨ, ਘਰਾਂ ਦੇ ਵਿੱਚ ਚਿੱਕੜ ਪਿਆ ਹੋਇਆ ਹੈ, ਤੋਂ ਇਹਨਾਂ ਦੇ ਜਿਹੜੇ ਪ੍ਰੇਮੀ ਹਨ ਉਹਨਾਂ ਵੱਲੋਂ ਜਾ ਕੇ ਉੱਥੇ ਬਕਾਇਦਾ ਸੇਵਾ ਕੀਤੀ ਜਾ ਰਹੀ ਹੈ ਔਰ ਲਗਾਤਾਰ ਇਹ ਸੇਵਾ ਜਿਹੜੀ ਹੈ, ਜਦੋਂ ਦੇ ਹੜ੍ਹ ਸ਼ੁਰੂ ਹੋਏ ਨੇ ਉਸ ਤੋਂ ਲੈ ਕੇ ਹੁਣ ਤੱਕ ਲਗਾਤਾਰ ਜਿਹੜੀ ਹੈ ਇਹਨਾਂ ਵੱਲੋਂ ਸੇਵਾ ਜਾਰੀ ਰੱਖੀ ਗਈ ਹੈ ਔਰ ਆਉਣ ਵਾਲੇ ਸਮੇਂ ਵਿੱਚ ਵੀ ਜਦ ਤੱਕ ਪੰਜਾਬ ਆਪਣੇ ਪੈਰਾਂ ਤੇ ਕਾਇਮ ਨਹੀਂ ਹੁੰਦਾ, ਤਦ ਤੱਕ ਇਹਨਾਂ ਵੱਲੋਂ ਵੀ ਜਿਹੜੀ ਹੈ ਸੇਵਾ ਜਿਹੜੀ ਹੈ ਦਿੱਤੀ ਜਾਵੇਗੀ। ਹੋਰ ਅਪਡੇਟ ਲਈ ਸਾਡੇ ਨਾਲ ਜੁੜੇ ਰਹੋ। ਮੈਨੂੰ ਦਿਓ ਇਜਾਜ਼ਤ, ਮੈਂ ਰਜੇਸ਼ ਕੁਮਾਰ, ਫਿਰੋਜ਼ਪੁਰ ਕਲਾ ਤੋਂ ਖਾਸ ਰਿਪੋਰਟ।